ਕੇਰਾਂ ਇੱਕ ਸਾਧ ਮਨ ਦੇ ਸੁੱਚੇ ਹੋਣ ਨਾਲੋਂ ਤਨ ਦੇ ਸੁੱਚੇ ਹੋਣ ਨੂੰ ਜ਼ਿਆਦਾ ਅਹਿਮ ਮੰਨਦਾ ਸੀ। ਆਪਣੇ ਆਪ ਨੂੰ ਗੰਦਗੀ ਤੋਂ ਦੂਰ ਰੱਖਿਆ ਕਰੇ। ਇੱਕ ਦਿਨ ਯਾਤਰਾ ਤੇ ਜਾਂਦੇ ਜਾਂਦੇ ਕਿਤੇ ਆਰਾਮ ਕਰਨ ਲਈ ਬਹਿ ਗਿਆ।
ਇੱਥੇ ਆ ਜਾਓ ਬਾਬਾ ਜੀ।
ਬਹਿੰਦੇ ਸਾਰ ਹੀ ਬਾਬੇ ਦਾ ਹੱਥ ਨੇੜੇ ਪਏ ਗੋਹੇ ਦੇ ਵਿੱਚ ਜਾ ਟਿਕਿਆ।
ਭਗਤਾ, ਕਹਿਰ ਹੋ ਗਿਆ, ਭਗਤਾ, ਕਹਿਰ ਹੋ ਗਿਆ। ਬਾਬਾ ਜੀ। ਮੇਰੇ ਹੱਥ ਤੇ ਗੰਦ ਲੱਗ ਗਿਆ ਭਗਤਾ। ਭਗਤਾ, ਮੈਂ ਪਵਿੱਤਰ ਹੋ ਗਿਆ। ਭਗਤਾ, ਜਾ ਡੇਰੇ 'ਚ ਜਾ, ਕੁੱਤੇ ਖਿੱਚ ਲੱਗ ਗਿਆ, ਉਂਗਲਾਂ ਨੂੰ ਵੱਢਣਾ ਪੈਣਾ ਹੈ।
ਮੈਂ ਹੁਣੇ ਆਇਆ ਬਾਬਾ ਜੀ।
ਮੈਨੂੰ ਸੁੱਚਾ ਕਰਨਾ ਪੈਣਾ ਹੈ। ਕੀ ਕਰਾਂ?
ਐਨੇ ਚ ਉਹਦੀ ਨਿਗਾਹ ਕੰਮ ਕਰਦੇ ਇੱਕ ਮਜ਼ਦੂਰ ਤੇ ਪੈਂਦੀ ਐ, ਜਿਹਦੇ ਕੋਲ ਜਾ ਕੇ ਸਾਧ ਬੇਨਤੀ ਕਰਦਾ ਵੀ ਤੂੰ ਮੇਰੀਆਂ ਉਂਗਲਾਂ ਵੱਢ ਦੇ ਤੇ ਮੈਂ ਸੁੱਚਾ ਹੋ ਜੂ। ਮਜ਼ਦੂਰ ਸੋਚਦਾ ਵੀ ਜੇ ਮੈਂ ਇਹਦੀਆਂ ਉਂਗਲਾਂ ਵੱਢਤੀਆਂ, ਮੈਨੂੰ ਸਰਾਪ ਨਾ ਦੇ ਦੇ, ਮੈਂ ਬਾਲ ਬੱਚੇ ਵਾਲਾ ਬੰਦਾ, ਚੱਲ ਮੈਂ ਇਹਨੂੰ ਥੋੜੀ ਜਿਹੀ ਸੱਟ ਮਾਰ ਕੇ ਦੇਖ ਲੈਣਾ।
ਬਾਬਾ ਜੀ, ਜਿਹੜੀ ਉਂਗਲ ਤੇ ਗੰਦਾ ਲੱਗਦਾ ਉਹੀ ਤਾਂ ਤੁਸੀਂ ਮੂੰਹ 'ਚ ਪਾ ਲਈ, ਹੁਣ ਤਾਂ ਫਿਰ ਥੋੜੀ ਗਰਦਨ ਵੱਢਣੀ ਪਊ।